ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਤਰ੍ਹਾਂ ਅੱਜ ਪਿੰਡ harikeke ਕਲਾਂ ਵਿਖੇ ਬੱਕਰਾ ਮੰਡੀ ਲੱਗ ਚੁੱਕੀ ਆ। ਸੋ ਦੋਸਤੋ, ਚੰਗੇ ਜਾਨਵਰ ਆਏ ਆ ਇੱਥੇ, ਚੰਗੇ ਸੌਦੇ ਹੋਏ ਆ ਤੇ ਜਿਵੇਂ ਵੀ ਕੋਈ ਅਗਲਾ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਬਾਕੀ ਸਵੇਰ ਸਵੇਰ ਦਾ ਦੋਸਤੋ ਟਾਈਮ ਆ, ਤੁਹਾਨੂੰ ਮੰਡੀ ਦੇ ਵਿੱਚ ਜਿਹੜੇ ਜਾਨਵਰ ਆਏ, ਕੁਛ ਕੁ ਜਾਨਵਰ ਜਿਹੜੇ ਆਏ ਆ ਉਹ ਦਿਖਾ ਦਿੰਨੇ ਆ। ਆਹ ਦੋਸਤੋ ਮੰਡੀ ਓਨਰਾਂ ਦਾ ਬੋਰਡ ਲਾਇਆ ਹੋਇਆ ਤੇ ਫੋਨ ਨੰਬਰ ਵੀ ਇਹਦੇ ਉੱਤੇ ਲੱਗੇ ਆ। ਜੇ ਕਿਸੇ ਵੀਰ ਨੇ ਮੰਡੀ ਬਾਰੇ ਕੋਈ ਗੱਲਬਾਤ ਜਾਂ ਨੌਲੇਜ ਲੈਣੀ ਆ ਤਾਂ ਜ਼ਰੂਰ ਦੱਸਿਓ।
ਬਾਰਾਂ ਹਜ਼ਾਰ ਦੇ ਸੋਹਣੇ ਆ।
ਸੋ ਦੋਸਤੋ, ਇੱਥੇ ਮੁਰਗੇ ਮੁਰਗੀਆਂ ਵੀ ਵਿਕਣੀਆਂ ਆਉਂਦੀਆਂ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਗਾਨੀਆਂ ਵਾਲਾ ਬਾਬਾ ਵੀ ਆਇਆ ਖੜਾ ਤੇ ਜਾਨਵਰ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਕੁਝ ਕੁ ਸੌਦੇ ਹੋ ਚੁੱਕੇ ਆ। ਆਏ ਪੱਠ ਦਾ ਹੁਣ ਹੋਇਆ, ਬੱਕਰੀ ਦੇ ਮਗਰ ਉਹ ਬੱਚਾ ਬਾਰਾਂ ਹਜ਼ਾਰ ਦਾ ਹੋਇਆ। ਚੰਗੀ ਰੌਣਕ ਆ ਦੋਸਤੋ, ਜਾਨਵਰ ਵੀ ਚੰਗੇ ਆਏ,
ਕਿੰਨੇ ਮੰਗੀ ਐ ਤੂੰ ਦੱਸ, ਕਿੰਨੇ ਚੱਲਦੀ ਢਿੱਲੋਂ ਨੂੰ ਪੁੱਛ। ਆ ਵੇਖ ਤੁਹਾਡੇ ਕਿੰਨੇ ਚੱਲਦੀ, ਤੈਨੂੰ ਦਵਾਵਾਂ ਯਾਰ, ਚਿੱਟੇ ਬੱਚੇ ਵਾਲੀ।
ਦੇਖ ਸਕਦੇ ਹੋ। ਲਓ ਵੀ ਗੋਪੀ ਸਵਾਈ ਜਾਂਦਾ ਬੱਕਰੀ। ਜਿਵੇਂ ਵੀ ਦੋਸਤੋ ਕੋਈ ਵੀ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਚੰਗੀ ਉਹਦੀ ਫੜਕ ਲਈ ਨਹੀਂ ਪੰਚਾਇਤ ਖੜੀ ਕਿਉਂ ਜੀ?
ਕੀ ਮੰਗਿਆ? ਵੀਹ ਹਜ਼ਾਰ ਮਗਰ ਬੱਚਾ ਹੈ।
ਸਹੀ ਗੱਲ ਆ, ਸੌਦਾ ਤਾਂ ਫਿਰ ਬਾਅਦ ਚ ਹੋਣਾ। ਮਗਰ ਬੱਚਾ
ਤੂੰ ਭਲੇ ਪੰਜ ਹਜ਼ਾਰ ਕਹਦੇ ਯਾਰ, ਤੂੰ ਚੱਲ ਬੋਲ ਪਹਿਲਾਂ।
ਇਹਦੀ ਬੱਕਰੀ ਮੜਾਉਣੀ ਕੀਤੀ ਹੈ ਵੀ ਜਿਹੜੀ ਇਹਨੂੰ ਪਹਿਲਾਂ ਦਿੱਤੀ ਆ।
ਉਹਦਾ ਯਾਰ ਹੋ ਹੀ ਗਈ, ਉਹ ਤਾਂ ਆਪਾਂ ਨੂੰ ਉਸੇ ਪਰਚੀ ਤੇ ਹੋ ਜਾਣਾ ਸਾਰਾ ਕੁਝ, ਉਹ ਤਾਂ
ਬਸ ਉਹ ਪ- ਬੱਕਰੀ ਬਦਲਣੀ ਹੈ ਇਕੱਲੀ।
ਚਲੋ ਨਵੇੜੋ ਨਵੇੜੋ।
ਬਦਲਣੀ ਕੋਈ ਗੱਲ ਨਹੀਂ ਯਾਰ, ਆਪਾਂ ਸਾਡੀ ਤਾਂ ਵੱਧ ਹੀ ਵਿਕਣੀ ਉਹ।
ਹਾਂ ਵੀ ਦੱਸ ਬੋਲ।
ਨਹੀਂ, ਉਹ ਸੱਟਤੀ ਨੇ ਬੱਕਰੀ।
ਨਹੀਂ ਯਾਰ, ਇਹ ਨਾ ਮੈਂ ਆਹ ਲੈ ਲਈ ਆ, ਮੈਂ ਕਿਹਾ ਇਹ ਲੈ ਲਾ ਆਖਣਾ ਠੀਕ ਆ।
ਅੱਛਾ ਅੱਛਾ।
ਮੈਂ ਤਾਂ ਯਾਰ ਘਰੇ ਰੱਖਣੀ ਆ, ਮੈਨੂੰ ਤਾਂ ਉਹ ਵੀ ਕੀ ਜਾਂਦੀ ਹੈ।
ਹਾਂ ਯਾਰ, ਭਲਾ ਜੋ ਕਰ ਲਾ, ਇੱਕ ਮਿੰਟ, ਆਹ ਜੋੜੀ ਕਰ ਪਾ ਲੈ
ਇਹ ਤਾਂ ਚਲੋ
ਵੀ ਉਹ ਚੱਲ ਇਹਨੇ ਤਾਂ ਵੇਚਣੀ ਆ।
ਪਾ ਲੈ, ਆਹ ਜੋੜੀ ਕਰ ਆਪਣੇ ਬੱਕਰੇ ਤੋਂ ਲਵਾ ਲਈ ਆ, ਬੱਕਰੀ ਬਹੁਤ ਚੰਗੀ ਆ।
ਲਓ ਵੀ ਆਹ ਕਾਲੀ ਬੱਕਰੀ ਆ, ਮਗਰ ਬੱਚਾ।
ਆਹ ਬੱਕਰੀ ਆਹ ਵੀ ਜੋੜੀ ਕਰ ਲਾ।
ਨਹੀਂ ਯਾਰ, ਆਪਾਂ ਤਾਂ ਇੱਕ ਰੱਖਣੀ।
ਉਹ ਇੱਕ ਲੈ ਲੈਂਦੇ ਚਾਚਾ, ਜੋੜੀ ਨਾ
ਆ ਪੈਸੇ ਕੋਈ ਦੱਸ ਦੇ ਠਹਿਰ ਪਏ ਕੱਢ ਛਾਵੇਂ ਹੋ
ਬਾਈ ਨੂੰ ਚੱਲ ਨਵੇੜ ਬਾਈ ਯਾਰ,
ਹਾਂ ਦੱਸ ਯਾਰ
ਜਾ ਕੋਈ
ਨਿਬੜਦੀ ਕਰਿਆ ਕਰੋ ਕੰਮ
ਪਹਿਲਾਂ ਇੱਕ ਦਾ ਕਰ, ਫਿਰ ਦੂਜੀ ਦਾ ਕਰ ਲਈਏ। ਗੁੰਦਾ ਦਾ ਆਦਾ ਹੋਣਾ ਮੈਂ ਆਪਦਾ ਕੋਈ। ਹਾਂ,
ਬਾਈ, ਨਵੇੜ ਪਾ ਲੈ ਯਾਰ।
ਦਸ ਬੋਲ।
ਚੌਦਾਂ ਦੀ
ਚੌਦਾਂ ਹਜ਼ਾਰ ਕਹਿੰਦਾ ਜੀ।
ਚਲੋ ਤੋ ਕਿੰਨੇ ਲਈ ਦੂਜੀ
ਤੇਰਾਂ ਤੇਰਾਂ ਹਜ਼ਾਰ ਦੁਕਾਨ ਲਈਆਂ ਤੂੰ ਫੜੀਆਂ ਬੱਕਰੀਆਂ
ਬਾਰਾਂ ਸਾਢੇ ਬਾਰਾਂ
ਉਹ ਕਿਹੜੀ?
ਲਈਆਂ, ਨਾਲੇ ਬੱਚਾ ਨਹੀਂ ਕਿਸੇ ਦੇ ਮਗਰ ਵੀ
ਦੀ।
ਹਾਂ, ਇਹ ਤੇ ਉਹਦਾ ਨਾ ਦਿਨ ਰਾਤ ਦਾ ਫਰਕ ਹੈ ਜੀ ਵੀ ਤੂੰ ਗੱਲ ਕਰਤੀ।
ਪਾਠਾ ਇਹ। ਹਾਂ
ਦਿਨ ਰਾਤ ਦਾ ਮੈਂ ਤੈਨੂੰ ਕਹੀ ਜਾਂਦਾ, ਹੋਰ ਤਾਂ ਕੋਈ ਆਖੇ ਨਾ ਆਖੇ।
ਪਹਿਲਾ ਸੂਆ ਆਪਣਾ ਕਿੱਥੇ ਯਾਰ?
ਉੱਨੀ ਦੀ ਫੜ ਲਓ, ਸਾਢੇ ਉੱਨੀ ਦੀ।
ਹੈ ਜਾਂ ਪੂਰੇ
ਪੰਦਰਾਂ ਦੀ ਹੋ ਗਈ।
ਉਹ
ਪੰਦਰਾਂ ਦੀ ਹੋ ਗਈ।
ਉਹ ਹੁਣ ਪਾਲਾ ਜੇਬ ਚ ਯਾਰ, ਉਹੀ ਗੱਲ ਮੈਂ
ਜਾ ਇਹਨਾਂ ਗੱਲ ਓ ਯਾਰ ਪਾਲ ਭੱਗੇ ਜੀ ਪੱਠ ਦਿੰਦਾ ਮੈਂ ਤੈਨੂੰ ਯਾਰ, ਲੈ ਦੱਸ।
ਹੂੰ
ਉਹ ਤਾਂ ਚੀਜ਼ ਚੰਗੀ ਕਰਕੇ ਬਦਲਦਾ ਸੀ ਯਾਰ, ਉਹ ਨਹੀਂ ਗੱਲ ਹੈ।
ਮੈਂ ਯਾਰ ਆਪਾਂ ਵੀ ਇਹਨੇ ਵਿਚਾਰਾ ਲੈ ਜੇ ਯਾਰ।
ਲਿਖਾਈ ਲਿਖੂਈ ਆਪੇ ਕਰਾ ਲੂ, ਤੂੰ ਤਰਦੇ ਪੰਦਰਾਂ।
ਯਾਰ ਲਿਖਾਈ ਹੋਈ ਆ, ਸਾਰਾ ਕੁਝ
ਉਹ ਲਿਖਾਈ ਨੂੰ ਕਿ ਪਰਚੀ
ਉਹਦਾ ਹੋਈ ਆ ਸਾਰਾ ਕੁਝ, ਲਿਖਾਈ ਲਖੂਈ ਦਾ
ਹੋਇਆ, ਬੱਕਰੀ ਵਟਾਉਣੀ
ਬਦਲਣੀ ਮਾੜੀ ਜੀ, ਹੋਰ
ਹੋਈ ਆ,
ਆਪਾਂ ਤਾਂ।
ਹਾਂ
ਉਹਦਾ
ਲਿਖਾਵਾ ਕਿਹੜਾ ਹੋਣਾ
ਉਹਦਾ
ਹੋਇਆ ਸਾਰਾ ਕੰਮ।
ਯਾਰ।
ਰੱਖ ਲਾ ਫਿਰ, ਕੀ ਕਸਰ
ਬੱਕਰੀ ਦੀ ਬੱਕਰੀ ਬਦਲਣੀ ਆ
ਉਹਦਾ ਰੱਸੇ ਦਾ ਰੱਸੇ ਵਟਾਉਣਾ ਹੁੰਦਾ,
ਹੁਣ?
ਉਹਦਾ ਰਸਤੇ ਰਸਤਾ ਵੀ ਟਾਉਣਾ ਹੈਗਾ
ਹਾਂ
ਵੀ ਹੋ ਗਿਆ ਤਾਂ ਇਹਨਾਂ ਦਾ।
ਆਪਾਂ ਰੱਖਣੀ ਘਰੇ ਬਸ, ਆਪਾਂ ਕਿਹੜਾ
ਲਿਖਾਈ ਤਾਂ ਹੈ ਹੀ ਨਹੀਂ ਕੋਈ ਹੁਣ। ਪਰ
ਤੇ ਫਿਰ ਪੱਠ
ਵਪਾਰ
ਘਰੇ
ਆ ਯਾਰ,
ਉਹ ਮੈਂ ਤੈਨੂੰ
ਕਰਨਾ।
ਰੱਖਾਂ ਤਾਂ ਫਿਰ
ਕਦੋਂ ਆਣਾ
ਪਹਿਲਾ ਸੂਆ ਪੱਠ।
ਉਹ ਆ
ਬੱਸ ਚੜਾਉਣੀ ਆ ਤੂੰ?
ਤੇ ਬੱਕਰੀ ਫਿਰ ਪਾਲ ਮਾੜੀ ਨਹੀਂ ਰੱਖਣੀ ਆ ਤੂੰ ਯਾਰ ਬਾਈ, ਬਾਈ
ਹਾਂ
ਬੱਕਰੀ ਮਗਰ ਬੱਚਾ
ਬੱਕਰੀ
ਬੱਕਰੀ ਆ,
ਕਿੱਡਾ ਤਗੜਾ।
ਉਹਦਾ ਤੇ ਉਹਦਾ ਰਾਤ ਦਾ ਫਰਕ ਆ।
ਚੀਜ਼ ਆ ਇਹ,
ਬਸ ਆ ਵੀ ਪੱਠ ਕਿੱਡੇ ਦੂਜੇ ਸੂਏ ਨੂੰ ਕਿੱਡੀ ਬਣਦੀ ਬਾਈ ਯਾਰ ਇਹੀ।
ਚੱਲ ਬੋਲ ਯਾਰ, ਵਗ ਗਿਆ ਬੋ ਗਿਆ, ਨਵੇੜ ਦੇ ਕੰਮ
ਚੀਜ਼ ਆ ਬੱਕਰੀ।
ਬਸ ਸਾਢੇ ਉੱਨੀ ਦੀ ਕਹਿ, ਉੱਨੀ ਹਜ਼ਾਰ ਦੀ ਫੜ ਲਓ ਤੇ ਚੁੱਪ ਕਰ ਜਾਓ ਬਸ।
ਜਮਾਂ ਛੰਡ ਖਿਲਾਰ ਕੇ ਦੱਸ ਦੇ। ਨਹੀਂ ਬੋਲਾਂਗੇ ਤਾਂ ਜ਼ਰੂਰ, ਬੋਲਣਾ ਤਾਂ ਪਊਗਾ।
ਨਹੀਂ ਯਾਰ, ਨਹੀਂ ਬਾਈ ਯਾਰ, ਲੈ ਦੱਸ
ਬੋਲਾਂਗੇ ਤਾਂ ਅਸੀਂ ਵੀ ਜ਼ਰੂਰ।
ਬੋਲਾ।
ਹਾਂ ਬਈ, ਕਿਹੜਾ ਪਿੰਡ ਹੈ ਜੀ?
ਜੰਡੋ ਕੇ ਜੀ।
ਹਾਂ ਜੰਡੋ ਕੇ ਉਹ ਕੋਲੇ ਜੰਡੋ ਕੇ ਹੈਗਾ ਨਾ ਬਾਈ।
ਜੰਡੋਕੇ, ਬਰੂ ਵਾਲੀ ਦਾ ਅਗਲੇ ਪਾਸੇ।
ਹਾਂਜੀ,
ਕੀ ਆ ਬੱਕਰੀ ਦਾ ਕੀ ਮੁੱਲ ਮੰਗਿਆ ਬਾਈ?
ਤੇਰਾਂ ਹਜ਼ਾਰ ਰੁਪਏ
ਲੈ ਵੀ ਤੇਰਾਂ ਹਜ਼ਾਰ ਮੁੱਲ ਮੰਗਿਆ ਜਥੇਦਾਰ ਨੇ, ਬੱਕਰੀ ਲਿਆਂਦੀ ਹੈ ਜੰਡੋਕਿਆਂ ਤੋਂ।
ਹਾਂ ਬਾਈ ਮਾਲਾ ਕਿੱਧਰ ਗਿਆ?
ਭੱਜ ਗਿਆ ਨਾ,
ਆ
ਤੂੰ ਭੱਜ ਕੇ ਆਇਆ ਸੀਗਾ ਹੁਣ,
ਭੱਜ ਗਿਆ।
ਬਸ
ਤੂੰ ਲਾ।
ਸੱਤ ਹਜ਼ਾਰ ਰੁਪਏ ਦੇ ਦਿੰਦੇ ਵੀਰੇ। ਹੈ
ਚਿੱਟੀ ਅੱਖ ਦੀ ਆ ਬੋਗੇ ਜੱਟ
ਹਾਂ ਚਿੱਟੀ ਅੱਖ ਦੀ ਕਦਰ ਕਰ ਬੋ ਗਿਆ।
ਜੇ ਐ ਹੁੰਦੇ ਫੇਰ ਮੈਂ ਇੱਕ ਵਾਰ ਜਿੰਨੇ ਮੰਗਣੇ ਉਹਨੇ ਦੇਣੇ ਸੀਗੇ ਇਹਨੂੰ ਮੈਂ, ਉਹਨੇ ਦੇ ਦੇਣੇ ਸੀ ਜਿੰਨੇ ਨੇ ਮੰਗੇ। ਇਹ ਐ ਘਰ ਦੀ ਕੁੜੀ ਆਈ ਥੱਲੇ ਨੂੰ।
ਕਿਸੇ ਪਾਸੇ ਤਾਂ ਹੈਗੇ ਆ।
ਥੱਲੇ ਆ, ਥੱਲੇ ਕਰਨੇ ਦੇ
ਉਹ ਪੈਸੇ ਤਾਂ ਨਹੀਂ ਬਾਈ ਕੱਚੇ ਲੈ ਦੇਣੀ ਲਾ ਲੈਂਦਾ।
ਕਿੰਨਾ ਤੇ ਓਏ।
ਸੱਤ ਹਜ਼ਾਰ
ਚੱਲ ਖਾਲਸਾ ਚਾਹ ਚੂ ਪੀ ਕੇ ਸ਼ਾਮੇ ਚੱਲ, ਆ ਗਏ ਅਸੀਂ ਤੇਰੇ ਕੋਲੇ।
ਸ਼ਾਮੇ ਚਲੋ ਤੁਸੀਂ ਕੋਈ ਨਹੀਂ।
ਕਰਤੀ
ਓਏ
ਨਹੀਂ ਨਹੀਂ ਯਾਰ, ਮੈਂ
ਧੱਕਾ ਯਾਰ।
ਓਏ ਕਰਤੀ ਯਾਰ।
ਘੱਟ ਨਹੀਂ ਵੇਚਣੀ ਅਠਾਰਾਂ ਦੀ, ਅਠਾਰਾਂ ਦੀ ਤੁਹਾਡੇ ਵਾਸਤੇ ਬਸ।
ਉਹਦੀ ਵੀ ਮਹਿੰਗੀ ਆਈ ਆ, ਉਹਦੀ ਮਹਿੰਗੀ ਆਈ ਆ।
ਯਾਰ ਸਤਾਰਾਂ ਦੀ ਹੋ ਗਈ ਨਾ, ਉਹਦੀ ਕਰੋ ਨਾ ਪਰੇ ਯਾਰ, ਮੇਰੇ
ਉਹ ਨਹੀਂ ਯਾਰ,
ਹੋ ਗਈ
ਧੱਕੀ ਆਉਣੇ ਸਾਰੇ ਜਾਣੇ।
ਓ ਹੋ ਹੋ ਹੋ,
ਓਏ ਬਸ ਬਸ
ਬੱਗੇ, ਹੋ ਗਈ।
ਫੜ ਯਾਰ।
ਦਸ ਰੁਪਏ ਵੀ ਘੱਟ ਛੱਡਣੇ ਕਿ
ਓਏ ਹੋ ਗਈ।
ਲੈ ਦੱਸ ਯਾਰ,
ਓ ਕੰਮ ਨਾ ਕਰ ਸੇਵਕਾ,
ਓ ਵੀਡੀਓ ਬਣੀ ਜਾਂਦੇ, ਵੀਡੀਓ ਬਣੀ ਜਾਂਦੇ।
ਬਾਰਾਂ ਹਜ਼ਾਰ ਤੋਂ ਤੁਰਿਆ ਬੰਦਾ ਅਠਾਰਾਂ ਹਜ਼ਾਰ
ਉਹ ਇਹਦਾ
ਸੇਵਕਾ ਵੀਡੀਓ ਬਣੀ ਜਾਂਦੀ ਯਾਰ, ਕੀ ਕਰੀ ਜਾਂਦੇ ਆ?
ਹੋ ਗਈ ਯਾਰ,
ਅਗਲਾ ਕਰਦੇ ਆ ਬੂਟੇ ਨੂੰ ਬਾਹਰ
ਰੱਖ ਲਾ ਓਏ।
ਸਹੀ ਆ,
ਨਹੀਂ, ਉਹ ਬਾਹ ਨਹੀਂ ਮਰੋੜਦੇ, ਟਰੈਕਟਰਾਂ ਵਾਲੇ ਕਰਾਉਂਦੇ ਮੈਂ ਧੱਕਾ।
ਪਰਚਾ ਹੋ ਜਾਊਗਾ ਤੇਰੇ ਤੇ।
ਸਹੀ ਆ,
ਨਹੀਂ ਨਹੀਂ, ਪਰਚਾ ਹੋ ਜਾਊਗਾ।
ਭੋਮੇ ਦੀ ਕੋਈ ਜ਼ਬਾਨ ਆ ਯਾਰ।
ਨਹੀਂ ਯਾਰ ਰੱਖ ਲਾ ਓਏ, ਸਤਾਰਾਂ ਦੀ ਕਰਤੀ ਯਾਰ ਹੁਣ।
ਸਹੀ ਆ। ਉਹ ਕਰਤੀ ਯਾਰ, ਉਹ ਪੁੱਛਿਆ ਨਹੀਂ ਅਸੀਂ ਉਹਨੂੰ।
ਆ ਚਾਲਾ
ਬਸ ਅਠਾਰਾਂ ਤੋਂ ਘੱਟ ਨਹੀਂ ਵੇਚਣੀ ਦਸ ਰੁਪਏ ਵੀ ਬਸ। ਤੇਰਾ ਮਾਣ ਦਾ ਫੜ ਲੈ
ਓਏ ਆ ਪੁੱਛਿਆ ਫਿਰ ਮਾਰਨਾ ਯਾਰ।
ਲੈ
ਨਹੀਂ ਯਾਰ ਨਹੀਂ।
ਬਾ ਠੀਕ ਆ, ਸਤਾਰਾਂ ਦੀ ਹੋ ਗਈ ਯਾਰ।
ਹੁਣ ਨਕਾਤ ਹੋਈ ਜਾਂਦਾ ਅਗਲਾ।
ਚੱਲ ਕੱਢ ਪੈਸੇ।
ਆ ਜਾ ਬਈ,
ਉਹਦਾ ਆਪ ਕਰ ਲੂਗਾ।
ਦੇ ਦੇ ਮੈਨੂੰ ਕੱਲ ਨੂੰ ਪੰਜ ਆ ਗਿਆ ਤੇ ਸਤਾਰਾਂ ਹਜ਼ਾਰ।
ਹੁਣ ਕਿੰਨੇ ਦੀ ਹੋ ਗਈ ਬਾਈ? ਕਾਹਦਾ ਬਾਈ?
ਬਾਲਾ ਗਾਂ ਨਾ ਹੋਣ ਦੇਈ।
ਲੈ ਬਾਈ ਇੱਕ ਮਿੰਟ, ਮਾੜਾ ਖਾਲਸਾ ਪਿੱਛੇ ਹੋ ਜਾ, ਇਹਦੀ ਇਹਦੀ ਫੋਟੋ ਆਉਣ ਦੇ।
ਰੱਸੀ ਬੰਦ ਐ ਮਾੜੀ। ਅੱਗੇ ਤੇਰੇ ਨਹੀਂ ਕੀਤਾ ਗਾਂ।
ਉਹ ਖੜ ਕੇ ਇੱਧਰ ਵੀਡੀਓ ਬਣੀ ਜਾਂਦੀ ਆ, ਸੁਰਤ ਨਾ ਮੜਾਈ।
ਨਹੀਂ ਯਾਰ, ਆਪਾਂ ਲੈਣੀ ਨਹੀਂ।
ਗਾਹਕ ਤਾਂ ਤੂੰ ਹੈਗਾ।
ਦੇਖ ਲਾ ਇਹ ਇਰਾਦਾ ਤਾਂ।
ਕੁਛ ਵੀ ਨਹੀਂ ਕਰਦਾ ਹੁਣ, ਜੇਬ ਘੁੱਟਿਆ ਨਹੀਂ ਕਰਨਾ, ਫੇਰ ਹੀ
ਮੈਂ ਤਾਂ ਵੇ- ਲੈ ਕੇ ਇੱਕ ਵੇਚ ਵੀ ਦਿੱਤੀ ਹੁਣ ਇਹਨਾਂ।
ਮੰਗਿਆ ਕੀ ਆ?
ਫੇਰ ਹੀ ਦੋ ਰੁਪਈਏ ਬੰਨਣਗੇ।
ਹੁਣ ਤਾਂ ਇਹ ਵੱਡਾ ਵਪਾਰੀ ਬਣ ਗਿਆ, ਬਹੁਤ ਵਧੀਆ ਨਫਾ ਲੈ ਲਿਆ ਨੇ।
ਜੁਪੇ ਤੂੰ ਪਾ ਪੜਾਕਾ ਯਾਰ, ਜਾਂ ਪਾ ਇਹਨਾਂ ਪੜਾਕਾ, ਇਹ ਨਹੀਂ ਕੋਈ ਕਰਦਾ। ਇੰਨਾ ਤੇ ਵੇਖ ਵੀ ਬੱਕਰੀ।
ਇਹ ਲਾਇਆ ਪੈਸਾ ਬੱਕਰੀ ਦੇ ਮੈਂ।
ਕਿੰਨੇ ਲਾਤੇ?
ਇਹ ਨੌ ਹਜ਼ਾਰ ਰੁਪਇਆ ਲਾਇਆ ਜੀ ਉਹ ਬੱਕਰੀ ਦਾ ਮੈਂ।
ਇਹਦਾ?
ਹਾਂ।
ਕੱਢ ਸਾਈ ਉਹਦੇ।
ਕਿਉਂ ਬਾਈ ਇੰਨੇ ਬੰਦੇ ਖੜੇ ਹੋ ਹੈਗੇ ਇੰਨੇ ਦੀ?
ਕੋਈ ਗੱਲ ਨੀ, ਤੂੰ ਮੰਗ ਲਾ, ਸਤਾਰਾਂ ਮੰਗੀ ਜਾਂਦਾ ਇਹਦਾ।
ਪੈ ਤੂੰ ਕਿੰਨੇ ਪੈ ਮੰਗਦਾ ਜੇ?
ਮੈਂ ਅਠਾਰਾਂ ਮੰਗ ਲਾ ਭਲਾ ਵੀਹ ਮੰਗ ਲਾ, ਮੈਨੂੰ ਕੀ ਆ।
ਸਤਾਰਾਂ ਮੰਗ ਕੇ ਪੰਦਰਾਂ ਦੀ
ਉਹ ਤੇਰੇ ਸਾਹਮਣੇ ਬੱਕਰੀ ਲਈ ਆ ਹੁਣ।
ਉਹ ਮੈਂ ਤੂੰ ਪੈਸਾ ਨਹੀਂ ਦੇਣਾ, ਤੂੰ ਕੱਢੇਗਾ ਇਹਨਾਂ ਦਾ ਮੈਨੂੰ ਪਤਾ ਫਰਕ ਨਿਕਲ ਜਾਣਾ ਥੋੜਾ ਹੀ ਹੈ।
ਇਹਨਾਂ ਦਾ ਨਿਕਲਦਾ ਫਰਕ ਬਹੁਤ ਆ। ਹੂੰ ਹੂੰ। ਆ ਬਈ ਬੋਲ।
ਕਹਿ ਇਹਨੂੰ ਕੁਛ ਕਹੀ ਜਾਵੇ ਯਾਰ।
ਬੋਲੋ ਬੋਲੋ।
ਕੱਢ ਜੂ ਪਏ ਯਾਰ ਸਾਈ ਯਾਰ।
ਲੈ ਫਰਕ ਆ ਬਾਈ ਯਾਰ, ਆਸ ਗਾਂ ਵੀ ਉਹ ਕਰਨਾ।
ਇਹਨੂੰ ਫੜਾ, ਇਹਨੂੰ ਫੜਾ।
ਜੌਲਾਂ ਤੋਂ ਥੱਲੇ ਉਤਰਿਆ।
ਚੌਲ ਨੀ ਨਾ ਮੈਂ ਖਾਣੇ,
ਦੇਖ ਲਾਂ ਦੇਖ ਲੈ,
ਇੱਧਰ
ਉਹ ਸਮਝ
ਮੈਂ ਨਹੀਂ ਖਾਣੇ ਚੌਲ ਚੂਲ।
ਉਹ ਬੱਕਰੀ ਦਿਹਾੜੀ ਹੁਣ ਤਿੰਨ ਚਾਰ ਵਾਲੀ ਚੁੰਗੀ ਘਰੇ ਬੱਕਰੀ ਸੌ ਪਰ ਡੇਢ ਕਿਲੋ ਕਿਲੋ ਦੁੱਧ।
ਲਿਆ ਫੜਾ ਬਈ ਸਾਈ।
ਉਹ ਦੁੱਧ ਤਾਂ ਹੋਊਗਾ, ਮੈਨੂੰ
ਜਿਆਦੇ ਵਾਰੀ ਚੁੰਗਿਆ ਹੋਣਾ,
ਨਹੀਂ ਨਹੀਂ,
ਪਤਾ ਹੋਊਗਾ।
ਜਿਆਦੇ ਵਾਰੀ ਚੁੰਗਿਆ ਹੋਊਗਾ।
ਕਿਲੋ ਡੇਢ ਕਿਲੋ ਦੁੱਧ ਨਿਕਲੂਗਾ ਬੱਕਰੀ ਥੱਲੇ।
ਦੁੱਧ ਤਾਂ ਹੋਊਗਾ, ਬਾਟ ਟੁੱਟ ਜਾਂਦੀ ਆ।
ਗੋਪੀ ਹੋ ਬਈ ਸਾਨੂੰ ਜਾਣ।
ਆ ਬੋਲ ਬਈ।
ਲਿਆ ਫੜਾ ਸਾਈ, ਫੜਾ ਇਹਨੂੰ ਕਹਿ।
ਵੀਡੀਓ ਤਾਂ ਨਹੀਂ ਬਣੀ ਜਾਂਦੀ?
ਬਣੀ ਜਾਂਦੀ।
ਝੋਲਾ ਤਾਂ ਬ੍ਰਾਂਡ ਆ ਪੂਰਾ।
ਟੁੱਟ ਗਈ ਤਣੀ ਉਹਦਾ, ਤਣੀ ਟੁੱਟ ਗਈ ਉਹਦੀ।
ਫੇਰ ਬੰਨ ਲਈ ਯਾਰ।
ਲਿਆ ਕੱਢ ਸਾਈ ਕੱਢ।
ਵੀ ਇਹ ਛੋਟ ਨਹੀਂ ਕੀਤੀ ਫਿਰ
ਲੈ ਦੱਸ।
ਉਧਰ ਉਧਰ।
ਪੰਜ ਸੌ ਤੀਹ ਵਾਲੀ ਬੱਤੀ ਹਜ਼ਾਰ ਦੀ ਫੜੀ ਆ ਮੈਂ।
ਕੀ ਆਖੀ ਨਾ ਵੀ ਚਾਲੀ ਵਾਲੀ
ਚੱਲ ਕੋਈ ਨੀ,
ਇੱਕ ਹੀ ਦੱਸ ਦੇ ਵੀ
ਬੱਤੀ ਲਿਆ ਛੋੜ
ਚੱਲ ਕੋਈ ਨਹੀਂ।
ਚੱਲ ਕੋਈ ਨੀ, ਕੋਈ ਨੀ।
ਵੇਚਣੀ ਇੰਨੇ ਦੀ ਹੈ। ਵੇਚਣ ਵਾਲਾ ਮੁੱਲ ਦੱਸ ਦੇ ਜਿਹੋ ਜੀ ਬੱਕਰੀ।
ਦਾ ਵਰਤ ਕੇ ਨਾ ਛੋੜ ਤੋਂ ਨੰਬਰ ਲੈ ਕੇ ਢੂਈ ਮਾਰ ਲਿਆ।
ਵੇਚਣਾ ਮੁੱਲ ਕਰ, ਸਹੀ ਗੱਲ, ਸਤਾਰਾਂ ਦਿਨਾਂ ਖੜਾ ਰਹਿ ਜੇ ਵੇਚਣੀ ਆ ਤਾਂ।
ਪੰਦਰਾਂ ਨਾਲ ਵੀ ਸੁਣ ਗਿਆ ਤੇਰਾ, ਸਤਾਰਾਂ ਵੀ ਸੁਣ ਗਿਆ। ਜੈ ਲਗਾਈ ਇਹ ਕਰਾ ਦੂੰਗਾ ਸਾਢੇ ਨੌ ਦੀ ਦੇ ਪੱਥਰ ਤੋਂ ਨਰਮ ਕਰ,
ਨਹੀਂ, ਚੌਦਾਂ ਹਜ਼ਾਰ ਦੀ
ਪੱਥਰ ਤੋਂ ਨਰਮ ਕਰਕੇ
ਨਹੀਂ ਹੁੰਦੀ ਬਾਈ, ਆਪ ਨੂੰ ਮਹਿੰਗੀ ਪੈਂਦੀ।
ਦੇ ਦੇ। ਸਹੀ ਹੈ।
ਨਹੀਂ ਬਾਈ,
ਇਹ ਮਾਰਾ ਨੌ ਦਾ ਗਾ ਉਹਦੇ ਨੇ ਪਚਾਨਵੇਂ ਦੀ ਕਰਤੀ, ਵੇਖ ਲਾ ਬੱਕਰੀ।
ਨਹੀਂ ਨਹੀਂ ਬਾਈ, ਹੁੰਦੀ ਆ, ਹੁੰਦੀ ਹੈ ਕਹਿਣ ਦੀ।
ਲਿਖਾਈ ਵੀ ਕਰਾ ਦਾਂਗੇ ਜਾਂ ਸਾਢੇ ਨੌ ਦੀ। ਫੇਰ ਤਾਂ ਉਹੀ ਪੈ ਗਈ ਦਾ।
ਨਹੀਂ ਬਾਈ, ਕਹਿਣ ਦੀ ਜਿੱਡੀ ਮਰਜ਼ੀ ਸੌਂਪਾ ਲੱਖਿਆ ਪੈਂਦੀ
ਲੈ ਵੇਖ ਲਾ ਅਜੇ ਵੀ ਲੈ।
ਕਿੰਨੇ ਦੀ ਹੋਊਗੀ ਲਾਸਟ ਦੱਸ ਦੇ।
ਚੌਦਾਂ ਕਹਤਾ ਨਾ, ਚੌਦਾਂ ਕਹਤਾ ਨਾ,
ਚੌਦਾਂ ਨਹੀਂ, ਸਹੀ ਦੱਸ। ਆਹ ਲੈ ਫੜ ਦੇ ਨਾ ਦੇ ਵੀ ਲਿਖਾਈ ਤੇਰੀ ਹੋਊਗੀ।
ਨਹੀਂ ਹੁੰਦੀ।
ਇੱਕ ਤਾਂ ਗੁਰੂ ਨਾਲ ਹੋਰ ਵੀ ਮਿਲਾ ਕੋਈ ਜਾਂ ਘਟਾ।
ਹਾਂ, ਕੀ ਮੰਗਿਆ ਗੋਪੀ ਇਹਦਾ ਬਾਈ?
ਬਾਈ ਹਜ਼ਾਰ ਮੰਗਿਆ ਬਈ।
ਇਹ ਮੰਗਣ ਵਾਲੀ ਤਾਂ ਕਸਰ ਨਹੀਂ ਕੱਢੀ। ਨਹੀਂ
ਕੱਲ ਸਾਡੀ
ਲੈਣੀ ਕਿਹਨੇ ਆ?
ਜਗਰੂਪ ਜੁੱਪਾ ਆ ਬਈ ਜੁੱਪੇ।
ਲਵਾ ਦੇ ਚੂਪੇ।
ਹਾਂ
ਇਹ ਨਾ, ਇਹ ਨਾ
ਉਹ ਚੂਪੇ ਸੌਦੇ ਦੇ ਗਿਆ ਯਾਰ ਮੈਂ।
ਆ ਗਿਆ, ਆ ਗਿਆ।
ਹਾਂਜੀ
ਹਾਂ, ਬੋਲ ਬੋਲ ਬੋਲ।
ਇੱਕੋ ਮਿੰਟ।
ਕੱਢ ਸਾਈ, ਬੋਲ
ਦੱਸਿਆ ਫਿਰ ਮੈਂ ਤੈਨੂੰ।
ਕਿੰਨਾ ਦੱਸਿਆ ਤੂੰ?
ਦੱਸ। ਇਹਨੂੰ ਫੜਾ, ਇਹ ਕਰਾ ਦੂਗਾ।
ਇਹ ਕਰਾ ਦੇ ਲਾ।
ਕੋਈ ਗੱਲ ਨਹੀਂ, ਕੋਈ ਉਹ ਤਾਂ ਸੌਦਾ ਤਾਂ ਇੱਕੋ ਹੀ
ਚਲ ਕੋਈ ਨਹੀਂ, ਸਾਰੇ ਇੱਕੋ ਹੀ ਗੱਲ ਆ, ਤੂੰ
ਇਹ
ਗੱਲ,
ਮੂੰਹ ਨਾਲ ਬੋਲਦਾ ਸੀ।
ਫੜ ਕੇ ਕਰਾ ਦੂਗਾ।
ਮੋਢਾ ਸਿੱਧਾ ਵੀ ਹੋ ਜਾਣਾ ਸੌਦਾ ਤਾਂ
ਹਾਂ।
ਸਿੱਧਾ ਨੇੜੇ ਨਹੀਂ ਲੱਗਦਾ। ਉਹ ਤੇ ਚੁੰਗੀ ਜਾਂਦਾ ਖੁੱਲਾ ਹੀ ਉਹ।
ਲੱਗ ਜੂਗਾ।
ਚੁੰਗਣ ਦੇ ਬਸ ਉਹਨੂੰ ਡੱਕ ਲੈਣ ਦੇ ਕੁਛ ਨਹੀਂ ਹੁੰਦਾ, ਸੌਂ ਜੂ ਹਿਲਦਾ ਹੀ ਨਹੀਂ।
ਮਾਲ ਬਦ ਕਹੂਗਾ।
ਇਹ ਨਾ ਕਸਟਰੋਲ ਇਹਦੇ ਚ ਨਾ ਦਵਾਈ ਆ, ਇਹਦੇ ਚ ਸਰੀਰ ਨੂੰ ਲੱਗਣ ਵਾਲਾ ਲੋਹਾ ਬਣ ਜਾਣਾ ਇਹਨੇ।
ਜਣਾ ਤਾਂ ਹੁੰਦੇ ਨਹੀਂ ਜਾਣੇ।
ਇਸੇ ਨੇ।
ਇਸੇ ਨੇ ਬਣਾਉਣੀ ਸਿਹਤ ਆ। ਬੌਲਾ ਚੁੰਗੀ ਜਾਂਦਾ ਜਿਹੜਾ।
ਹਾਂ ਬਈ, ਬੋਲ ਹੁਣ ਬੋਲ।
ਮੈਂ ਤਾਂ ਬਾਈ ਮੰਗਿਆ।
ਮੰਗਣਾ ਯਾਰ, ਤੂੰ ਲੈਣ ਦੇਣ ਵਾਲੀ ਗੱਲ ਦੱਸ ਆਪਣੀ ਦੇਸੀ।
ਇੱਕੀ ਦੀ ਵਾਲਾ ਜਾ।
ਤੂੰ ਦੱਸ ਦੇ, ਤੂੰ ਦੱਸ।
ਹੈਂ?
ਚਲ ਕੀ ਪਤਾ ਕਹਿੰਦਾ।
ਕੀ ਲਾਇਆ ਤੈਨੂੰ ਉਹਨਾਂ ਨੇ?
ਕੁਛ ਵੀ ਨਹੀਂ।
ਇਹ ਤਾਂ ਚੌਦਾਂ ਸਾਢੇ ਚੌਦਾਂ ਕਹਿੰਦਾ।
ਸਾਢੇ ਚੌਦਾਂ ਕਹਿੰਦਾ।
ਹੂੰ।
ਫਿਰ ਤਾਂ ਯਾਰ ਉਹ ਹਿਸਾਬ ਨਾਲ ਤਾਂ ਮੁੱਲ ਯਾਰ ਬਾਈ ਪੂਰਾ ਲੱਗਿਆ ਪਿਆ ਮਾਲ ਦਾ ਯਾਰ।
ਆ ਹੋ ਗਿਆ ਬਈ ਸੌਦਾ ਇਹਨਾਂ ਦਾ ਇੱਕ।
ਮਹਿੰਗੀ ਕਰੀ ਜਾਂਦਾ ਯਾਰ,
ਕਿਹੜਾ
ਉਹ ਨਹੀਂ ਯਾਰ, ਬਸ ਸਹੀ ਹੋ ਗਿਆ।
ਮਹਿੰਗਾ ਕਰੀ ਜਾਂਦਾ।
ਪਰਚੀ ਇਹ ਕਰਾਊਗਾ, ਦਸ ਹਜ਼ਾਰ ਲਾਇਆ ਸੀ ਗੋਪੀ ਨੇ, ਪਰਚੀ ਇਹ ਕਰਾਊਗਾ, ਲੈ ਜਾ ਇਹਨੂੰ, ਮੈਂ ਕਹਤਾ ਬਸ ਉਹ ਲੈ ਜਾ ਬਸ।
ਬਾ ਠੀਕ ਆ, ਹੋ ਗਿਆ ਕੋਈ।
ਹਾਂ, ਲੈ ਬਾਈ ਖਾਲਸਾ।
ਕਿਹੜਾ ਜੀ?
ਉਹ ਹੋਇਆ, ਚੱਲ ਆ ਵੀ ਲਗਾ ਲਗਾ।
ਵਿਖਾਓ ਬਈ ਬੱਕਰਾ, ਵਿਖਾ ਦਿੰਦੇ ਹੋ।
ਪਰਚੀ ਉੱਪਰ ਕਰਾਊਗਾ।
ਦਸ ਹਜ਼ਾਰ।
ਇਹ ਗੱਲ ਸੁਣ ਲਾ ਹੁਣ, ਬੱਕਰੀ ਮੈਂ ਲੈ ਲਈ ਆ, ਮੈਂ ਕਿਹਾ ਮੈਂ ਲੈਣੇ ਬਠਿੰਡੇ, ਠੀਕ ਆ? ਤੈਨੂੰ ਜਾਂ ਚੌਥੇ ਤੇਰੇ ਘਰੇ ਆਉਣਗੇ ਬਸ।
ਦੱਸੀ ਬਾਈ ਬੱਕਰਾ ਕਿਹੜਾ?
ਤੇਰਾ
ਪਤਾ ਯਾਰ ਜੋ
ਉਹ ਬਾਈ ਬੱਕਰਾ ਵਿਖਾ ਕਿਹੜਾ?
ਮਾਲ ਆ, ਕੱਲ ਨੂੰ ਤਾਂ ਮੁੜ ਗੱਲ ਨੂੰ।
ਉਧਰ ਨੂੰ ਔਖਾ ਯਾਰ।
ਸ਼ੁੱਕਰਵਾਰ ਯਾਰ, ਸ਼ੁੱਕਰਵਾਰ ਪੈਸੇ ਆਉਣ।
ਬੱਕਰਾ ਕਿਹੜਾ ਲਈ ਆ?
ਬੱਕਰਾ ਕਿਹੜਾ?
ਉਹ ਬੱਕਰੀ ਲਈ ਆ, ਉਹ ਉਹ ਬੱਕਰੀ ਲਈ
ਉਹ ਯਾਰ ਬੱਕਰੀ ਹੈ।
ਕਿਹੜੀ?
ਪਹਾੜੀ ਜੀ ਆ।
ਆ ਵੱਡੇ ਜੀ ਕਹਿੰਦੇ
ਗੱਲ ਕਿਹੜੀ ਮੁੱਕੀ ਬੰਨਾ, ਉਹ ਨਹੀਂ ਗੱਲ।
ਆਹਾ, ਕਿੰਨੇ ਦੀ?
ਹਾਂ,
ਦਸ ਹਜ਼ਾਰ।
ਪੂਰੇ ਦਸ ਦੀ?
ਹਾਂ, ਲਿਖਾਈ ਮੈਂ ਕਰਾਂਗਾ।
ਬਸ ਠੀਕ ਆ, ਜਾਇਜ਼ ਆ, ਜਾਇਜ਼ ਆ, ਜਾਇਜ਼ ਆ।
ਦਸ ਹਜ਼ਾਰ ਦੋ ਸੌ ਰੁਪਏ।
ਨਹੀਂ, ਆਪਾਂ ਕੋਲ ਕੱਚਾ ਮੁੱਲ ਹੁੰਦਾ ਨੇ, ਪਤਾ ਵਾ ਬਹੁਤ ਤੇਰੇ।
ਲਓ ਵੀ ਦਸ ਹਜ਼ਾਰ ਦੀ ਆ ਬੱਕਰੀ ਹੋ ਗਈ ਆ, ਬੱਚਾ ਮਗਰ ਪੱਠ ਜਗਰੂਪ ਨੇ ਲਈ, ਮੱਲਣ ਵਾਲੇ ਨੇ।
ਤੂੰ ਹੀ ਐ ਤਾਂ।
ਤੇ ਅਗਲਾ ਸੌਦਾ ਤੁਹਾਨੂੰ ਫੇਰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।